ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਨਿਤ ਮਿਲੈ ਚੁਕੇ ਸਭ ਸੋਗ ਸੰਤਾਪੇ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਹੇ ਤੇਹਾ ਹਉ ਕਰੀ ਵਖਿਆਨ। ਬੇਸ਼ੁਮਾਰ ਅਥਾਹ ਗਣਤ ਅਤੁੱਲ, ਜਿਉ ਮਿਲਾਵੋ ਤਿਉ ਨਾਨਕ ਦਾਸ ਬੋਲੇ। ਸਤਨਾਮ ਵਾਹਿਗੁਰੂ ਜੀ। ਗੌੜੀ ਮਹੱਲਾ ਨੌਵਾਂ। ਸਾਧੋ ਰਾਮ ਸ਼ਰਨ ਬਿਸਰਾਮਾ, ਵੇਦ ਪੁਰਾਨ ਪੜੇ ਕੋ ਇਹ ਗੁਣ।
ਸਿਮਰੇ ਹਰ ਕੋ ਨਾਮਾ। ਸਾਧੋ ਰਾਮ ਸ਼ਰਨ ਬਿਸਰਾਮਾ। ਵੇਦ ਪੁਰਾਨ ਪੜੇ ਕੋ ਇਹ ਗੁਣ, ਸਿਮਰੇ ਹਰ ਕੋ ਨਾਮਾ। ਰਹਾਉ। ਲੋਭ ਮੋਹ ਮਾਇਆ ਮਮਤਾ ਫੁਨ, ਕਉ ਬਿਖਿਅਨ ਕੀ ਸੇਵਾ। ਹਰਖ ਸੋਗ ਪਰਸੈ ਜੇ ਨਾਹਿਨ, ਸੋ ਮੂਰਤ ਹੈ ਦੇਵਾ। ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ, ਤਿਉ ਕੰਚਨ ਅਰ ਪੈਸਾ। ਉਸਤਤ ਨਿੰਦਾ ਇਹ ਸਮਝਾ ਕੈ, ਲੋਭ ਮੋਹ ਫੁਨ ਤੈਸਾ। ਦੁਖ ਸੁਖ ਇਹ ਬੰਦੇ ਜੇ ਨਾਹਿਨ, ਤੇ ਤੁਮ ਜਾਨੋ ਗਿਆਨੀ। ਨਾਨਕ ਮੁਕਤ ਤਾਹੇ ਤੁਮ ਮਾਨੋ। ਇਹ ਬਿਧ ਕੋ ਜੋ ਪ੍ਰਾਨੀ। ਦੁਖ ਸੁਖ ਇਹ ਬੰਦੇ ਜੇ ਨਾਹਿਨ, ਤੇ ਤੁਮ ਜਾਨੋ ਗਿਆਨੀ। ਨਾਨਕ ਮੁਕਤ ਤਾਹੇ ਤੁਮ ਮਾਨੋ। ਇਹ ਬਿਧ ਕੋ ਜੋ ਪ੍ਰਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਮਤਾਂ ਹਨ, ਬਖਸ਼ਿਸ਼ਾਂ ਹਨ। ਜਿਨ੍ਹਾਂ ਮਿਹਰਮਤਾਂ ਬਖਸ਼ਿਸ਼ਾਂ ਦੇ ਸਦਕਾ ਸਾਨੂੰ ਸਭ ਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਰਾਗ ਗੌੜੀ ਵਿੱਚ ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ। ਗੌੜੀ ਰਾਗ ਅੰਦਰ ਸਾਹਿਬਾਂ ਦਾ ਇਹ ਸਤਵਾਂ ਸ਼ਬਦ ਹੈ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਦੋ ਸੌ ਵੀਹ ਤੇ ਸੁਭਾਇਮਾਨ ਹੈ। ਸ਼ਬਦ ਦੇ ਵਿੱਚ ਸਤਿਗੁਰਾਂ ਰਹਾਉ ਦੇ ਬੰਦ ਰਾਹੀਂ, ਕੇਂਦਰੀ ਭਾਵ ਦੇ ਰਾਹੀਂ ਇਹ ਸੁਮੱਤ ਸਾਡੀ ਝੋਲੀ ਵਿੱਚ ਪਾਈ ਕਿ ਐ ਸੰਸਾਰ ਤੇ ਵਸਣ ਵਾਲੇ ਸੰਤ ਜਨੋ, ਸੰਸਾਰ ਤੇ ਵਸਣ ਵਾਲੇ ਲੋਕੋ, ਪਰਮੇਸ਼ਰ ਦਾ ਚਿੰਤਨ, ਪਰਮੇਸ਼ਰ ਦੀ ਆਰਾਧਨਾ, ਪਰਮੇਸ਼ਰ ਦੀ ਸ਼ਰਨ ਪਿਆ ਹੀ ਇਹਨਾਂ ਵਿਕਾਰਾਂ ਵੱਲੋਂ ਸਾਨੂੰ ਸ਼ਾਂਤੀ ਪ੍ਰਾਪਤ ਹੋ ਸਕਦੀ ਹੈ। ਜਿੰਨੇ ਤੁਸੀਂ ਧਾਰਮਿਕ ਗ੍ਰੰਥ ਪੜ੍ਹ ਰਹੇ ਹੋ, ਧਾਰਮਿਕ ਗ੍ਰੰਥ ਗਾ ਰਹੇ ਹੋ, ਸਤਿਗੁਰਾਂ ਆਖਿਆ ਇਹਨਾਂ ਦਾ ਲਾਭ ਵੀ ਤਾਂ ਹੈ, ਇਹਨਾਂ ਨੂੰ ਪੜ੍ਹ ਕੇ ਜੇ ਤੁਸੀਂ ਸਿਮਰਨ ਕਰਨਾ ਆਰੰਭ ਕਰ ਦਿੱਤਾ ਹੈ, ਜੇ ਤੁਸੀਂ ਪਰਮਾਤਮਾ ਨੂੰ ਸਦੀਵੀ ਚੇਤੇ ਕਰਨਾ ਸ਼ੁਰੂ ਕਰ ਦਿੱਤਾ ਹੈ। ਸਾਧੋ ਰਾਮ ਸ਼ਰਨ ਬਿਸਰਾਮਾ, ਹੇ ਸੰਤ ਜਨੋ, ਪਰਮਾਤਮਾ ਦੀ ਸ਼ਰਨ ਵਿੱਚ ਪਿਆ ਜ਼ਿੰਦਗੀ ਦੇ ਵਿੱਚੋਂ ਵਿਕਾਰਾਂ ਦੀ ਭਟਕਣਾ ਦੂਰ ਹੋਣੀ ਹੈ, ਮਨ ਨੂੰ ਸ਼ਾਂਤੀ ਮਿਲਣੀ। ਪਰ ਨਾਲ ਸਤਿਗੁਰ ਆਖਿਆ ਜਿਹੜੇ ਤੁਸੀਂ ਧਾਰਮਿਕ ਗ੍ਰੰਥਾਂ ਦਾ ਪਾਠ ਪੂਜਾ ਕਰਦੇ ਹੋ, ਹਿੰਦੂ ਮਤ ਵਿੱਚ ਵੇਦਾਂ ਦਾ ਪੁਰਾਣਾਂ ਦਾ ਜਾਪ ਕੀਤਾ ਜਾਂਦਾ ਹੈ। ਸਤਿਗੁਰੂ ਉਹਨਾਂ ਦਾ ਨਾਂ ਲੈ ਕੇ ਕਹਿੰਦੇ ਹਨ, ਵੇਦ ਪੁਰਾਨ ਪੜ੍ਹੇ ਕੋ ਇਹ ਗੁਣ, ਸਿਮਰੇ ਹਰ ਕੋ ਨਾਮਾ। ਇੱਥੇ ਇਹਨਾਂ ਦਾ ਭਾਵ ਜਿਹੜਾ ਹੈ, ਵੇਦ ਪੁਰਾਣ ਆਦਿਕ ਦੁਨੀਆ ਦਾ ਕੋਈ ਵੀ ਧਾਰਮਿਕ ਗ੍ਰੰਥ ਪੜ੍ਹਨ ਦਾ ਲਾਭ ਤਾਂ ਹੋਏਗਾ, ਉਹਨਾਂ ਵੇਦਾਂ ਨੂੰ ਜਾਂ ਪੁਰਾਣਾਂ ਨੂੰ ਆਧਾਰ ਨਹੀਂ ਬਣਾਇਆ ਗਿਆ ਕਿ ਦੁਨੀਆ ਦੇ ਕਿਸੇ ਵੀ ਧਰਮ ਪੁਸਤਕ ਨੂੰ ਪੜ੍ਹਨ ਦਾ ਤੁਹਾਨੂੰ ਲਾਭ ਤਾਂ ਮਿਲਣਾ ਹੈ ਜੇ ਤੁਸੀਂ ਧਾਰਮਿਕ ਗ੍ਰੰਥ ਨੂੰ ਪੜ੍ਹਦਿਆਂ ਉਸ ਅਕਾਲ ਦਾ ਚਿੰਤਨ ਆਰੰਭ ਕਰ ਦਿੱਤਾ, ਪਰਮੇਸ਼ਰ ਦੀ ਆਰਾਧਨਾ ਸ਼ੁਰੂ ਕਰ ਲਈ, ਅਸੀਂ ਧਰਮ ਦੇ ਕਰਮ ਕਰੀਏ, ਧਰਮੀ ਪਹਿਰਾਵਾ ਵੀ ਪਹਿਨੀਏ, ਪਰ ਅੰਦਰ ਧਰਮ ਦਾ ਕਿਣਕਾ ਵਸੇ ਨਾ। ਸਤਿਗੁਰ ਆਖਿਆ ਇੱਥੇ ਤੇ ਕਿਣਕੇ ਨਾਲ ਹੀ ਗੱਲ ਬਣ ਜਾਏਗੀ। ਜਦੋਂ ਤੁਹਾਡੇ ਅੰਦਰ ਵਸ ਗਿਆ, ਅੰਦਰ ਰਸ ਗਿਆ, ਅੰਦਰੋਂ ਰੱਬ ਪ੍ਰਗਟ ਹੋ ਗਿਆ, ਫਿਰ ਇੱਕ ਕਿਣਕਾ ਹੀ ਬਹੁਤ ਹੈ। ਕਿਣਕੇ ਦੀ ਉਦਾਹਰਨ ਕਿਉਂ ਦਿੱਤੀ ਸਤਿਗੁਰਾਂ ਨੇ? ਸਾਡੇ ਸਾਹਮਣੇ ਪ੍ਰੈਕਟੀਕਲ ਨੇ ਸੰਸਾਰਕ ਪੱਖ ਦੇ। ਕਿਲੋ ਅੱਧਾ ਕਿਲੋ, ਦੋ ਕਿਲੋ ਦੁੱਧ ਨਹੀਂ, ਕੁਆਂਟਲਾਂ ਦੇ ਹਿਸਾਬ ਨਾਲ ਦੁੱਧ ਹੋਵੇ, ਥੋੜ੍ਹਾ ਜਿਹਾ ਖੱਟਾ ਲਾਉਣ ਤੋਂ ਬਾਅਦ ਸਾਰਾ ਹੀ ਜੰਮ ਜਾਂਦਾ ਉਹ। ਸਤਿਗੁਰਾਂ ਆਖਿਆ ਜਦੋਂ ਇੱਕ ਛਿਨ ਮਾਤਰ ਵੀ ਨਾਮ ਜ਼ਿਹਨ ਵਿੱਚ ਵਸ ਗਿਆ ਤੇ ਸਾਰੇ ਵਿਕਾਰ ਆਪੇ ਹੀ ਸ਼ਾਂਤ ਹੋ ਜਾਂਦੇ ਨੇ, ਆਪੇ ਟਿਕ ਜਾਂਦੇ ਨੇ। ਜਦੋਂ ਅੰਦਰ ਪਰਮੇਸ਼ਰ ਦਾ ਚਿੰਤਨ ਵਸਦਾ ਹੈ, ਪਰਮੇਸ਼ਰ ਦੀ ਆਰਾਧਨਾ ਅੰਦਰੋਂ ਪ੍ਰਗਟ ਹੁੰਦੀ ਹੈ, ਇਹ ਖਿੜ ਉੱਠਦਾ ਹੈ। ਸਤਿਗੁਰਾਂ ਆਖਿਆ ਜਿਵੇਂ ਬਨਸਪਤੀ ਖਿੜਦੀ ਹੈ ਬਸੰਤ ਦੀ ਰੁੱਤ ਵਿੱਚ, ਬਰਸਾਤਾਂ ਦੇ ਸਮਿਆਂ 'ਚ ਆਪੇ ਹੀ ਬਹੁਤ ਸਾਰੇ ਫਲ ਫੁੱਲ ਪੌਦਿਆਂ ਦੇ ਆਪਣੇ ਆਪ ਸੁਤੇ ਸਿੱਧ ਉੱਗਣਾ, ਇਹ ਪਾਣੀ ਦਾ ਆਗਮਨ ਤੇ ਉਹਦੀ ਖੁਸ਼ੀ, ਧਰਤੀ ਦਾ ਸਿੰਝ ਜਾਣਾ। ਤੇ ਇਹਨੂੰ ਸਤਿਗੁਰਾਂ ਬਾਣੀ ਵਿੱਚ ਗਾਇਆ ਫਿਰ ਵੀ ਖਿੜਿਆ ਮੌਸਮ ਦੇ ਵਿੱਚ ਇਹ ਸਾਰਾ ਜੰਗਲ, ਬਨਸਪਤੀ, ਧਰਤੀ ਖਿੜੀ ਹੋਈ ਹੈ, ਮੌਲੀ ਧਰਤੀ, ਮੌਲਿਆ ਆਕਾਸ਼। ਹੁਣ ਸਤਿਗੁਰਾਂ ਆਖਿਆ ਇਹ ਮੌਲਿਆ ਸੰਸਾਰਕ ਪੱਖ ਦੇ ਬੱਦਲਾਂ ਨਾਲ, ਸੰਸਾਰਕ ਮੀਂਹ ਦੇ ਨਾਲ। ਆਪਾਂ ਅੱਗੇ ਪੜ੍ਹ ਲਿਆ ਵੀ ਸਤਿਗੁਰੂ ਕਹਿ ਰਹੇ ਨੇ ਮਨ ਤਨ ਮੌਲਿਆ, ਵੀ ਇਹ ਮਨ ਇਹ ਸਰੀਰ ਵੀ ਮੌਲ ਗਿਆ, ਪਰ ਇਹਦੇ ਤੇ ਕਿਹੜੇ ਬੱਦਲਾਂ ਦੀ ਪ੍ਰਗਾ ਬਾਰਿਸ਼ ਹੋਈ, ਇਹ ਕਿਵੇਂ ਮੌਲ ਉੱਠਿਆ? ਸ਼ਬਦ ਵਰਤਿਆ ਸਤਿਗੁਰਾਂ ਉੱਥੇ, ਮਨ ਤਨ ਮੌਲਿਆ ਆਤਮ ਪ੍ਰਕਾਸ਼। ਜਦੋਂ ਤੁਹਾਨੂੰ ਆਤਮਿਕ ਪੱਖ ਦਾ ਚਾਨਣ ਹੋਵੇਗਾ ਤਾਂ ਤੇ ਸਤਿਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ ਨੇ ਗੁਰੂ ਦਿੰਦਾ ਚਾਨਣ, ਗੁਰੂ ਦੇ ਕੋਲੋਂ ਤੈਨੂੰ ਪ੍ਰਕਾਸ਼ ਮਿਲੇਗਾ, ਉਹ ਮਿਲੇਗਾ ਗਿਆਨ ਦਾ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਕਾਸ਼। ਜਦੋਂ ਇਹ ਚਾਨਣ ਹੁੰਦਾ ਹੈ, ਅੰਦਰੋਂ ਅਗਿਆਨਤਾ ਦਾ ਹਨੇਰਾ ਮਿਟ ਜਾਂਦਾ ਹੈ।
ਜਦੋਂ ਅਗਿਆਨਤਾ ਦਾ ਹਨੇਰਾ ਮਿਟ ਜਾਂਦਾ ਹੈ, ਫਿਰ ਗਿਆਨ ਦੇ ਪੱਖ ਦਾ ਚਾਨਣ ਹੁੰਦਾ ਹੈ। ਸਰੀਰ ਦੇ ਅੰਦਰ ਅੰਦਰਲਾ ਜਿਹੜਾ ਹੈ ਮੌਲ ਉੱਠਦਾ ਹੈ, ਖੇੜ ਉੱਠਦਾ ਹੈ। ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ। ਕਦੋਂ? ਜਦੋਂ ਪਰਮੇਸ਼ਰ ਦਾ ਨਾਮ ਮਿਲ ਗਿਆ। ਹਰ ਰਤਨ ਪਦਾਰਥ ਲਾਧਾ। ਹੁਣ ਜਿੰਨਾ ਚਿਰ ਇਹ ਪਦਾਰਥ ਨਹੀਂ ਸੀ ਮਿਲਿਆ, ਓਨਾ ਚਿਰ ਮਨ ਉਸਲ ਵੱਟੇ ਲੈਂਦਾ ਹੈ। ਤਨ ਕਰਕੇ ਸੁੱਤਾ ਪਿਆ, ਮਨ ਨੇ ਜਾਗਣਾ ਕੀਤਾ, ਯਤਨ ਕੀਤਾ ਤਨ ਨੇ ਵੀ ਉੱਠੀਏ, ਨਾਮ ਜਪ ਲਈਏ, ਸੇਵਾ ਕਰ ਲਈਏ, ਸਿਮਰਨ ਕਰ ਲਈਏ, ਗੁਰੂ ਘਰ ਜਾਈਏ। ਪਰ ਮਨ ਨੇ ਤਨ ਤੇ ਹਾਵੀ ਹੋ ਕੇ ਆਖਿਆ ਵੀ ਨਹੀਂ, ਅਜੇ ਨਹੀਂ ਟਾਈਮ ਹੋਇਆ, ਅਜੇ ਨਹੀਂ ਵਕਤ ਹੋਇਆ। ਜਾਗ ਰਿਹਾ ਜੀ। ਇੱਕ ਦਿਨ ਦਾ ਨਾ ਆਪਾਂ ਬਹਾਨਾ ਲਾਇਆ ਵੀ ਆਪਾਂ ਨੂੰ ਜਾਗ ਹੀ ਨਹੀਂ ਆਉਂਦੀ ਜੀ ਅੰਮ੍ਰਿਤ ਵੇਲੇ। ਨਹੀਂ, ਜਾਗ ਰਿਹਾ ਨਹੀਂ। ਬੇਅੰਤ ਮਨੁੱਖ ਨੇ ਜਿਹੜੇ ਅੰਮ੍ਰਿਤ ਵੇਲੇ ਜਾਗਦੇ ਨੇ, ਬਿਸਤਰੇ ਤੇ ਪਿਆ ਨੇ, ਪਾਸੇ ਮਾਰੀ ਜਾਣੇ ਨੇ। ਕਾਰਨ ਇਹਨੇ ਆਖਿਆ ਵੀ ਇਹਨੇ ਤੈਨੂੰ ਜਾਣ ਹੀ ਨਹੀਂ ਦੇਣਾ, ਵੀ ਧਰਮ ਦਾ ਕਰਮ ਤੂੰ ਨਹੀਂ ਕਰ ਸਕਦਾ। ਇਹਨੂੰ ਗੁਰਬਾਣੀ ਕਹਿੰਦੀ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਔਸਰ ਆਪਣਾ ਬੁਝੈ ਨਾ ਇਆਨਾ, ਮਾਇਆ ਮੋਹ ਰੰਗ ਲਪਟਾਨਾ। ਸੰਸਾਰਿਕ ਪੱਖ ਦੀਆਂ ਕਿਤਾਬਾਂ ਵਿਅਕਤੀ ਪੜ੍ਹਦਾ ਹੈ ਤੇ ਉਹਨਾਂ 'ਚ ਜੋ ਲਿਖਿਆ ਹੈ ਉਹਨਾਂ ਦੇ ਅਨੁਸਾਰ ਹੋ ਕੇ ਅੱਗੇ ਆਪਣੇ ਧੰਦੇ ਕਾਰੋਬਾਰ ਦਾ ਕਰਮ ਕਰਨਾ ਆਰੰਭ ਕਰ ਦਿੰਦਾ ਵੀ ਮੈਂ ਆਹ ਪੜ੍ਹਾਈ ਕੀਤੀ ਤੇ ਇਹ ਕੁਝ ਹੁਣ ਮੈਂ ਕਰ ਸਕਦਾ। ਪਰ ਧਰਮ ਦੇ ਖਿੱਤੇ 'ਚ ਅਸੀਂ ਵੇਖਿਆ ਵੀ ਸਾਰੀ ਉਮਰ ਧਾਰਮਿਕ ਕਿਤਾਬਾਂ ਪੜ੍ਹਦਾ ਰਿਹਾ, ਸਾਰੀ ਉਮਰ ਗੁਰੂ ਘਰ ਮੱਥਾ ਟੇਕਿਆ, ਸਾਰੀ ਉਮਰ ਗੁਰੂ ਘਰ ਸੀਸ ਝੁਕਾਇਆ, ਸਾਰੀ ਉਮਰ ਕਥਾ ਕੀਰਤਨ ਨੂੰ ਸਰਵਣ ਕੀਤਾ ਹੈ, ਪਰ ਅਜੇ ਗੱਲ ਨਹੀਂ ਬਣੀ, ਅਜੇ ਸ਼ੁਰੂ ਨਹੀਂ ਕੀਤਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਕੋਈ ਰੂਟੀਨ ਦੇ ਵਿੱਚ ਜਾਂਦਾ, ਮੱਥਾ ਟੇਕਿਆ, ਪਰਕਰਮਾ ਕੀਤੀ, ਬਹਿ ਗਿਆ, ਕੁਛ ਸਮਾਂ ਬੈਠਾ, ਫਿਰ ਘਰ ਚਲਾ ਗਿਆ। ਗੁਰੂ ਕੋਲ ਆਇਆ ਸੀ, ਨਾ ਗੁਰੂ ਨੂੰ ਲੈ ਕੇ ਗਿਆ, ਨਾ ਕੋਈ ਗੁਰੂ ਦੀ ਦਾਤ ਇਹਨੂੰ ਪ੍ਰਾਪਤ ਹੋਈ। ਇਹ ਤੇ ਜਿਵੇਂ ਆਇਆ ਤਿਵੇਂ ਚਲਾ ਗਿਆ। ਜਿਉ ਆਵੈ ਤਿਉ ਜਾਵੈ ਬਉਰੇ, ਜਿਉ ਜਨਮੈ ਤਿਉ ਮਰਨ ਭਇਆ। ਸਤਿਗੁਰਾਂ ਆਖਿਆ ਪ੍ਰਾਪਤੀ ਤੇ ਨਾ ਹੋਈ। ਜੀਵਨ ਦਾ ਲਕਸ਼ ਤੇ ਹੈ ਵੀ ਤੂੰ ਗੋਬਿੰਦ ਨੂੰ ਮਿਲਣਾ ਹੈ।
ਇਹ ਵਾਰੀ ਮਿਲੀ ਤੈਨੂੰ ਗੋਬਿੰਦ ਮਿਲਣ ਕੀ, ਇਹ ਤੇਰੀ ਬਰੀਆ ਸਮਾਂ ਮਿਲਿਆ ਤੈਨੂੰ, ਤੂੰ ਪਰਮੇਸ਼ਰ ਨੂੰ ਮਿਲਣ ਵਾਸਤੇ ਆਇਆ ਹੈ। ਸਤਿਗੁਰਾਂ ਆਖਿਆ, ਵੇਦ ਪੁਰਾਨ ਪੜ੍ਹੇ ਕੋ ਇਹ ਗੁਣ, ਸਿਮਰੇ ਹਰ ਕੋ ਨਾਮਾ। ਇਹਨਾਂ ਧਾਰਮਿਕ ਪੁਸਤਕਾਂ ਦਾ ਪਾਠ ਕਰਨ ਦਾ ਲਾਭ, ਇਹਨਾਂ ਦਾ ਗੁਣ ਤਾਂ ਹੀ ਤੈਨੂੰ ਪ੍ਰਾਪਤ ਹੋਵੇਗਾ ਨਾ ਜੇ ਤੂੰ ਸਿਮਰਨ ਕਰਨਾ ਆਰੰਭ ਕਰ ਦਿੱਤਾ, ਚੇਤੇ ਕਰਨਾ ਆਰੰਭ ਕਰ ਦਿੱਤਾ। ਤੇ ਚੇਤਾ ਇਹੋ ਜਿਹਾ ਹੋਵੇ ਵੀ ਤੁਹਾਡੇ ਰੋਮ ਰੋਮ ਦੇ ਵਿੱਚੋਂ ਪਰਮੇਸ਼ਰ ਦੇ ਨਾਮ ਦੀ ਆਵਾਜ਼ ਆਏ, ਜਿੱਧਰ ਵੀ ਵੇਖੋ ਤੁਹਾਨੂੰ ਰੱਬ ਹੀ ਵਿਖਾਈ ਦੇਵੇ, ਇੰਨਾ ਚੇਤਾ ਕਰਨਾ ਹੈ। ਇਹ ਨਹੀਂ ਵੀ ਬੜੇ ਔਖੇ ਜਿਹੇ ਹੋ ਕੇ ਨਿਢਾਲ ਹੋ ਕੇ ਵੀ ਕਰ ਲਈਆਂ ਜੀ ਪੰਜ ਬਾਣੀਆਂ ਆਪਾਂ ਪੜ੍ਹ ਲਿਆ ਸੁਖਮਨੀ, ਨਹੀਂ। ਚੇਤਾ ਇਸ ਵਜਤ ਵਿੱਚ ਕਰ, ਇੰਨੇ ਪ੍ਰੇਮ ਨਾਲ ਕਰ ਵੀ ਜਿੱਧਰ ਵੀ ਤੂੰ ਝਾਤੀ ਮਾਰੇ ਤੈਨੂੰ ਸਿਰਫ ਰੱਬ ਹੀ ਵਿਖਾਈ ਦੇਵੇ, ਹੋਰ ਕੁਝ ਹੈ ਹੀ ਨਹੀਂ। ਬਾਣੀ ਇਸ ਤਰ੍ਹਾਂ ਪੜ੍ਹ ਕੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਬਾਣੀ ਵਿੱਚ ਗਵਾਚ ਜਾਏ, ਅਭੇਦ ਹੋ ਜਾਏ, ਗੁਰਬਾਣੀ ਹੀ ਬਣਦਾ ਹੈ। ਤਾਂ ਤੇ ਸਤਿਗੁਰਾਂ ਆਖਿਆ ਉਹਨਾਂ ਨੂੰ ਮਾਲਾ ਦੀ ਕੀ ਲੋੜ, ਗੁਰਮੁਖ ਤੇ ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ। ਆਪਣੇ ਹੱਥਾਂ ਦੇ ਪੋਟਿਆਂ ਤੇ ਚੇਤੇ ਕਰ ਲਿਆ ਉਹਨਾਂ ਨੇ। ਉਹਨਾਂ ਨੇ ਗਿਣ ਮਿੱਥ ਕੇ ਗੁਰਬਾਣੀ ਨਹੀਂ ਪੜ੍ਹੀ ਵੀ ਇੰਨੀਆਂ ਹੀ ਪੜ੍ਹਨੀਆਂ ਨੇ। ਗੁਰਮੁਖ ਰੋਮ ਰੋਮ ਹਰ ਧਿਆਵੈ, ਉਹਨਾਂ ਦੇ ਰੋਮ ਰੋਮ ਦੇ ਵਿੱਚੋਂ ਉਸ ਅਕਾਲ ਦੇ ਨਾਮ ਦੀ ਆਵਾਜ਼ ਆਈ, ਪਰਮਾਤਮਾ ਦਾ ਨਾਮ ਜਿਹੜਾ ਹੈ ਉਹਦਾ ਚਿੰਤਨ ਉਹਨਾਂ ਦੇ ਰੋਮ ਰੋਮ ਵਿੱਚੋਂ ਸੁਣਾਈ ਦਿੱਤਾ। ਕਹਿ ਉੱਠੇ ਸੰਸਾਰ ਦੇ ਡਾਕਟਰ, ਅਸੀਂ ਇਹਨਾਂ ਮਹਾਂਪੁਰਸ਼ਾਂ ਨੂੰ ਮ੍ਰਿਤਕ ਨਹੀਂ ਐਲਾਨ ਸਕਦੇ, ਤੁਸੀਂ ਫੈਸਲਾ ਕਰੋ ਵੀ ਕਿਵੇਂ ਕਰੋਗੇ। ਤੇ ਜਦੋਂ ਚੈੱਕ ਕਰਦੇ ਹਾਂ ਇਹਨਾਂ ਦੇ ਰੋਮਾਂ ਦੇ ਵਿੱਚੋਂ, ਇਹਨਾਂ ਦੇ ਹਰ ਥਾਂ ਦੇ ਵਿੱਚੋਂ ਇੱਕ ਧੁਨ ਪੈਦਾ ਹੋ ਰਹੀ ਹੈ, ਉਹ ਹੈ ਵਾਹਿਗੁਰੂ ਨਾਮ ਦੀ। ਵੀ ਸਾਡੀ ਪਾਏ ਨਹੀਂ, ਅਸੀਂ ਆਖੀਏ ਵੀ ਸਰੀਰ ਛੱਡ ਚੁੱਕੇ ਨੇ। ਸੰਤਾਂ ਦੇ ਇੱਕ ਵੱਡੇ ਸਮੂਹ ਨੇ ਫੈਸਲਾ ਕੀਤਾ ਵੀ ਇਹ ਅਕਾਲ ਚਲਾਣਾ ਕਰ ਚੁੱਕੇ ਹਨ, ਨਬਜ਼ ਨਹੀਂ ਚੱਲਦੀ, ਸਾਹ ਰੁਕਿਆ ਹੋਇਆ ਹੈ। ਪਰ ਉਹਨਾਂ ਦੇ ਤਨ ਦੀ ਪਾਇਆ ਇਹੋ ਜਿਹੀ ਹੋ ਗਈ ਵੀ ਉਹਦੇ ਵਿੱਚੋਂ ਅਜੇ ਵੀ ਚਿੰਤਨ ਅਕਾਲ ਦੇ ਨਾਮ ਦੀ ਆਵਾਜ਼ ਆ ਰਹੀ ਹੈ। ਇਹ ਸਤਿਗੁਰਾਂ ਕਿਹਾ ਗੁਰਮੁਖ ਹਰ ਰੋਮ ਦੇ ਵਿੱਚੋਂ ਧਿਆਂਦਾ ਹੈ। ਗੁਰਮੁਖ ਕੋਈ ਗਿਣ ਮਿੱਥ ਕੇ ਨਹੀਂ ਪੜ੍ਹਦਾ ਵੀ ਇੰਨੀਆਂ ਬਾਣੀਆਂ ਇੰਨੇ ਹੀ ਪਾਠ ਕਰਨੇ ਨੇ। ਇੱਥੇ ਸਤਿਗੁਰਾਂ ਆਖਿਆ ਵੀ ਪੜ੍ਹਨ ਦਾ ਲਾਭ ਤਾਂ ਹੈ ਧਾਰਮਿਕ ਪੁਸਤਕਾਂ, ਗੁਰੂ ਘਰ ਆਉਣ ਦਾ, ਮੰਦਰ ਮਸਜਿਦ ਜਾਣ ਦਾ, ਜਿੱਥੇ ਜਿੰਨੇ ਵੀ ਧਾਰਮਿਕ ਦੁਆਰੇ ਨੇ ਕਿਸੇ ਤੇ ਕਟਾਕਸ਼ ਨਹੀਂ, ਵੀ ਉੱਥੇ ਜਾਣ ਦਾ ਲਾਭ ਤੁਹਾਨੂੰ ਤਾਂ ਹੋਵੇਗਾ ਜੇ ਉੱਥੇ ਜਾਣ ਤੋਂ ਬਾਅਦ ਸੱਚੀ ਮੁੱਚੀ ਤੁਸੀਂ ਪਰਮੇਸ਼ਰ ਦਾ, ਅਕਾਲ ਪੁਰਖ ਦਾ, ਪਰਮਾਤਮਾ ਦਾ ਚਿੰਤਨ ਆਰੰਭ ਕਰ ਦਿੱਤਾ ਹੈ। ਫਿਰ ਨਿਸ਼ਾਨੀਆਂ ਦੱਸਦੇ ਨੇ ਵੀ ਕਿਵੇਂ ਤੁਹਾਨੂੰ ਪਤਾ ਲੱਗੇ ਕਿ ਇਹ ਨਾਮ ਅਸੀਂ ਜਪਣਾ ਸ਼ੁਰੂ ਕਰ ਦਿੱਤਾ ਹੈ, ਇਹਨਾਂ ਧਾਰਮਿਕ ਗ੍ਰੰਥਾਂ ਦੇ ਪਾਠ ਦਾ ਸਾਨੂੰ ਲਾਭ ਮਿਲਣਾ ਸ਼ੁਰੂ ਹੋ ਗਿਆ, ਸੱਚੀ ਮੁੱਚੀ ਅਸੀਂ ਰੱਬ ਦੇ ਨੇੜੇ ਹੋ ਗਏ। ਸਤਿਗੁਰੂ ਫਰਮਾਨ ਕਰਦੇ ਨੇ, ਲੋਭ ਮੋਹ ਮਾਇਆ ਮਮਤਾ ਫੁਨ, ਔ ਬਿਖਿਅਨ ਕੀ ਸੇਵਾ। ਹੁਣ ਸਤਿਗੁਰ ਆਖਿਆ, ਜਿਹੜਾ ਵਿਅਕਤੀ ਉਸ ਪਰਮਾਤਮਾ ਦਾ ਨਾਮ ਜਪਣ ਵਾਲਾ ਹੈ, ਭਾਵ ਕਿ ਜਿਹਨੇ ਅਕਾਲ ਦੀ ਆਰਾਧਨਾ ਕਰਨੀ ਆਰੰਭ ਕਰ ਦਿੱਤੀ, ਸਤਿਗੁਰੂ ਕਹਿਣ ਲੱਗਿਆ ਸੰਤ ਜਨੋ, ਉਹ ਫਿਰ ਲੋਭ, ਮਾਇਆ ਦਾ ਮੋਹ, ਅਪਣੱਤ ਅਤੇ ਵਿਸ਼ਿਆਂ ਦਾ ਸੇਵਨ, ਖੁਸ਼ੀ ਗਮੀ, ਇਹਨਾਂ ਵਿੱਚੋਂ ਕੋਈ ਵੀ ਜਿਸ ਮਨੁੱਖ ਨੂੰ ਛੋਹ ਨਹੀਂ ਸਕਦਾ, ਭਾਵ ਕਿ ਉਹ ਇਹਨਾਂ ਦੇ ਪ੍ਰਭਾਵ ਹੇਠਾਂ ਨਹੀਂ ਹੁੰਦਾ। ਕਿਸੇ ਨੇ ਖਬਰ ਦਿੱਤੀ ਵੀ ਤੇਰੀ ਜ਼ਿੰਦਗੀ 'ਚ ਜਾਂ ਤੇਰੇ ਪਰਿਵਾਰ ਵਿੱਚ ਆਹ ਵਾਪਰ ਗਿਆ, ਉਹਨੇ ਆਖਿਆ ਕੋਈ ਗੱਲ ਨਹੀਂ, ਇਹ ਤੇ ਤੇਰਾ ਕੀਆ ਮੀਠਾ ਲਾਗੈ, ਨਾਮ ਪਦਾਰਥ ਨਾਨਕ ਮੰਗੈ। ਵੀ ਰੱਬੀ ਰਜ਼ਾ ਸੀ, ਕੋਈ ਨਹੀਂ, ਰੱਬ ਦਾ ਭਾਣਾ ਵਾਪਰ ਗਿਆ ਤੇ ਕੋਈ ਪਰਵਾਹ ਨਹੀਂ। ਇੱਕਦਮ ਉਹਨਾਂ ਦੇ ਪ੍ਰਭਾਵ ਹੇਠਾਂ ਨਾ ਆਏ ਵੀ ਮੇਰੇ ਨਾਲ ਤੇ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ, ਉਲਾਂਭਾ ਦੇਣਾ ਆਰੰਭ ਨਾ ਕਰੇ। ਇਹਨਾਂ ਵਿੱਚੋਂ ਸਤਿਗੁਰਾਂ ਆਖਿਆ ਕਿਸੇ ਤਰ੍ਹਾਂ ਦਾ ਇਹ ਸਾਰੇ ਵਿਕਾਰ ਜ਼ੋਰ ਨਾ ਪਾਉਣ। ਫਿਰ ਇੰਝ ਸਮਝੋ ਕਿ ਉਹ ਵਿਅਕਤੀ ਪਰਮੇਸ਼ਰ ਦਾ ਸਰੂਪ ਬਣ ਚੁੱਕਾ ਹੈ, ਉਹਦੇ ਤੇ ਪਰਮੇਸ਼ਰ ਦੇ ਨਾਮ ਦਾ ਪ੍ਰਭਾਵ ਪੈ ਚੁੱਕਾ ਹੈ, ਉਹਦੇ ਅੰਦਰੋਂ ਨਾਮ ਪ੍ਰਗਟ ਹੋ ਚੁੱਕਾ ਹੈ। ਹਰਖ ਸੋਗ ਪਰਸੈ ਜੇ ਨਾਹਿਨ, ਸੋ ਮੂਰਤ ਹੈ ਦੇਵਾ। ਖੁਸ਼ੀ ਗਮੀ ਉਹਦੇ ਤੇ ਅਸਰ ਨਾ ਕਰੇ। ਦੋਵਾਂ ਦੇ ਵਿੱਚ ਹਰਖ ਸੋਗ ਤੇ ਰਹਿ ਨਿਆਰੂ ਨਾਹਿ ਮਾਨ ਅਪਮਾਨਾ, ਦੋਵਾਂ ਦੇ ਵਿੱਚ ਸਮਦ੍ਰਿਸ਼ਟ ਹੋ ਕੇ ਵਰਤੇ। ਤੇ ਸਤਿਗੁਰਾਂ ਕਹੇ ਸਮਝ ਲੈਣਾ ਵੀ ਜਿਹਦੇ ਤੇ ਇਹ ਲੋਭ, ਮਾਇਆ, ਮਮਤਾ, ਇਹ ਸਾਰੇ ਵਿਸ਼ੇ ਵਿਕਾਰ ਪ੍ਰਭਾਵ ਨਾ ਪਾਣ, ਜਿਹੜਾ ਖੁਸ਼ੀ ਗਮੀ ਇਹਨਾਂ ਦੇ ਪ੍ਰਭਾਵ ਹੇਠਾਂ ਨਾ ਆਏ, ਸਮਝ ਲੈਣਾ ਵੀ ਉਹ ਪਰਮੇਸ਼ਰ ਦਾ ਪ੍ਰਤੱਖ ਸਰੂਪ ਹੈ। ਉਹਦੇ ਤੇ ਹੁਣ ਇਹ ਪ੍ਰਭਾਵ ਨਹੀਂ ਪਾ ਰਹੇ ਤੇ ਰੱਬ ਦੇ ਨਾਮ ਦਾ ਪ੍ਰਭਾਵ ਉਹਦੇ ਤੇ ਪੈ ਚੁੱਕਾ ਹੈ, ਪਰਮੇਸ਼ਰ ਦਾ ਨਾਮ ਉਹਦੇ ਅੰਦਰੋਂ ਪ੍ਰਗਟ ਹੋ ਚੁੱਕਾ ਹੈ। ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ। ਸਤਿਗੁਰਾਂ ਆਖਿਆ ਇਹ ਅਗਲਾ ਪੰਧ ਹੈ, ਅਗਲੀ ਨਿਸ਼ਾਨੀ ਹੈ ਕਿ ਐ ਸੰਜਨੋ, ਉਹ ਮਨੁੱਖ ਪਰਮਾਤਮਾ ਦਾ ਰੂਪ ਹੈ ਜਿਸ ਨੂੰ ਸੁਰਗ ਅਤੇ ਨਰਕ, ਅੰਮ੍ਰਿਤ ਅਤੇ ਜ਼ਹਿਰ ਜਿਹੜੇ ਨੇ ਇਹ ਸਾਰੇ ਤਿਉ ਕੰਚਨ ਅਰ ਪੈਸਾ, ਇਹ ਸਾਰੇ ਬਰਾਬਰ ਜਾਪਦੇ ਨੇ। ਜਿਹਨੂੰ ਸੋਨਾ, ਚਾਂਦੀ ਜਾਂ ਕੋਈ ਵੀ ਧਾਤ ਜਿਹਦੇ ਰਾਹੀਂ ਸਰੀਰ ਭਰਮਦਾ ਹੈ ਵੀ ਇਹ ਮਾਇਆ ਹੈ, ਇਹਦੇ ਕਰਕੇ ਮੈਂ ਭਟਕਣਾ। ਸਤਿਗੁਰਾਂ ਆਖੇ ਸਾਰੇ ਇੱਕੋ ਬਰਾਬਰ ਇਹਨੂੰ ਸੁਤੇ ਸਿੱਧ ਆਪਣੇ ਸਾਹਮਣੇ ਮਹਿਸੂਸ ਹੋਣ ਵੀ ਇਹਨਾਂ ਵਿੱਚੋਂ ਕੋਈ ਵੀ ਇਹਦੇ ਉੱਤੇ ਇਹੋ ਜਿਹਾ ਪ੍ਰਭਾਵ ਨਾ ਪਾਏ ਜਿਸ ਪ੍ਰਭਾਵ ਦੇ ਜ਼ਰੀਏ ਨੂੰ ਇੰਝ ਲੱਗੇ ਵੀ ਮੈਂ ਤੇ ਰੱਬ ਤੋਂ ਦੂਰ ਹੋ ਗਿਆ। ਭਾਵ ਕਿ ਇਹ ਦੋ ਸਾਰਿਆਂ ਨੂੰ ਬਰਾਬਰ ਕਰਕੇ ਜਾਣਨਾ ਆਰੰਭ ਕਰਦੇ। ਫਿਰ ਅਗਲਾ ਪੰਧ ਸਤਿਗੁਰਾਂ ਸਿਖਾਇਆ, ਉਸਤਤ ਨਿੰਦਾ ਇਹ ਸਮਝਾਂ ਲੋਭ ਮੋਹ ਫੁਨ ਤੈਸਾ।
ਉਹ ਵਿਅਕਤੀ ਸਾਹਮਣੇ ਬੈਠਾ ਹੋਵੇ, ਕਿਸੇ ਨੇ ਆਣ ਕੇ ਬੜੀ ਸਿਫਤ ਕੀਤੀ, ਉਹਨੇ ਆਖਿਆ ਕੋਈ ਪਰਵਾਹ ਨਹੀਂ। ਜਿਵੇਂ ਸੋਨੇ ਚਾਂਦੀ ਦੀ ਗੱਲ ਆਈ, ਭਗਤ ਰਵਿਦਾਸ ਨੂੰ ਕੋਈ ਪਰਸ ਦੇ ਜਾਂਦਾ, ਉਹਨਾਂ ਆਖਿਆ ਰੱਖ ਦਿਓ। ਬੜਾ ਸਮਝਾਇਆ ਉਹਨੇ ਵੀ ਉਹਨੇ ਆਖਿਆ ਵੀ ਇਹਨਾਂ ਦੀ ਬੜੀ ਕੱਖਾਂ ਦੀ ਕੁੱਲੀ, ਵੀ ਆਪਾਂ ਇਹਨਾਂ ਨੂੰ ਦੇ ਦਈਏ, ਆਉਂਦੇ ਸਮੇਂ ਜਦੋਂ ਦੁਬਾਰੇ ਆਵਾਂਗੇ ਲੈ ਲਾਂਗੇ, ਇਹਦਾ ਕਿਹੜਾ ਕੁਝ ਵਿਗੜਨਾ ਹੈ, ਵੀ ਜਿਹੜੀ ਧਾਤ ਨੂੰ ਸੁਹਾਓਗੇ ਇਹ ਸੋਨਾ ਬਣ ਜਾਏਗੀ, ਵੀ ਜਦੋਂ ਆਵਾਂਗੇ ਉਨੀ ਦੇਰ ਤੱਕ ਇਹ ਬੜੇ ਅਮੀਰ ਹੋ ਜਾਣਗੇ, ਇੰਨੀ ਬੰਦਗੀ ਕਰਨ ਵਾਲੇ ਨੇ ਕੱਖਾਂ ਦੀ ਕੁੱਲੀ 'ਚ ਬੈਠੇ ਸਨ। ਉਹ ਦੇ ਕੇ ਉਹਨਾਂ ਆਖਿਆ ਫਲਾਣੀ ਜਗ੍ਹਾ ਰੱਖ ਦੇ, ਰੱਖ ਦਿੱਤਾ। ਬੜਾ ਉਹਨੇ ਵਾਰ-ਵਾਰ ਸਮਝਾਇਆ ਵੀ ਇਹਦੀ ਵਰਤੋਂ ਕਰਿਓ। ਜਦੋਂ ਸਾਲਾਂ ਬੱਧੀ ਸਮੇਂ ਬਾਅਦ ਉਹ ਵਾਪਸ ਆਇਆ, ਵੇਖਿਆ ਵੀ ਉਸੇ ਤਰ੍ਹਾਂ ਭਗਤ ਜੀ ਆਪਣੀ ਉਸੇ ਛੱਪਰੀ 'ਚ ਬੈਠੇ ਨੇ, ਚਮੜਾ ਕੋਲ ਪਿਆ, ਜੁੱਤੀਆਂ ਗੰਢਣ ਦਾ ਕੰਮ ਕਰਦੇ ਨੇ, ਲੱਗੇ ਨੇ, ਨਾਲ ਨਾਲ ਨਾਮ ਜਪ ਰਹੇ ਨੇ। ਬੜਾ ਹੈਰਾਨ ਜਿਹਾ ਆਇਆ, ਉਹਨੇ ਪੁੱਛਿਆ ਮਹਾਰਾਜ ਤੁਹਾਨੂੰ ਪਾਰਸ ਦੇ ਗਏ ਸੀ, ਤੁਹਾਡੇ ਕੋਲ ਹੈ, ਕੋਈ ਚੁਰਾ ਕੇ ਤੇ ਨਹੀਂ ਲੈ ਗਿਆ? ਕਹਿਣ ਲੱਗੇ ਨਹੀਂ, ਸਾਡੇ ਕੋਲ ਹੀ। ਕਹਿਣ ਲੱਗੇ ਕਿੱਥੇ ਪਿਆ? ਕਹਿਣ ਲੱਗੇ ਜਿੱਥੇ ਤੁਸੀਂ ਰੱਖ ਕੇ ਗਏ ਸੀ। ਕਹਿੰਦਾ ਮੈਂ ਤਾਂ ਤੁਹਾਨੂੰ ਦੇ ਕੇ ਗਿਆ ਸੀ ਵੀ ਤੁਸੀਂ ਇਹਦੀ ਵਰਤੋਂ ਕਰੋਗੇ, ਅਮੀਰ ਹੋ ਜਾਓਗੇ। ਭਗਤ ਜੀ ਖਿੜਖੜਾ ਕੇ ਹੱਸੇ, ਕਹਿਣ ਲੱਗੇ ਜਿਹੜੀ ਅਮੀਰੀ ਸਾਨੂੰ ਪਰਮੇਸ਼ਰ ਨੇ ਦਿੱਤੀ, ਓਡੀ ਵੱਡੀ ਅਮੀਰੀ ਸਾਨੂੰ ਕੋਈ ਨਹੀਂ ਦੇ ਸਕਦਾ। ਇਹ ਸੋਨਾ ਚਾਂਦੀ, ਇਹ ਪਾਰਸ ਜਾਂ ਇਹ ਮਹਿਲ ਸਾਡੀ ਜ਼ਿੰਦਗੀ ਦੇ ਨੇੜੇ ਵੀ ਨਹੀਂ ਢੁੱਕ ਸਕਦੇ। ਸਾਡੇ ਅੰਦਰ ਉਹਨੇ ਇਹੋ ਜਿਹਾ ਮਹਿਲ ਬਣਾਇਆ ਹੈ ਜਿਹਦੇ ਨਾਲ ਸਾਨੂੰ ਬੜਾ ਸਕੂਨ ਹੈ, ਬੜਾ ਖੇੜਾ ਹੈ। ਅਸੀਂ ਆਪਣੇ ਅੰਦਰਲੇ ਮਹਿਲ ਵਿੱਚੋਂ ਉਹਨੂੰ ਦੂਰ ਨਹੀਂ ਕਰਨਾ ਚਾਹੁੰਦੇ। ਉਹ ਆ ਕੇ ਬਿਰਾਜਿਆ ਹੋਇਆ ਪਰਮੇਸ਼ਰ, ਖਿੜੇ ਹੋਏ ਹਾਂ ਉਹਦੀ ਬੰਦਗੀ ਨਾਲ। ਸਾਡੀ ਲਿਵ ਉਸ ਕਰਤਾਰ ਨਾਲ ਲੱਗੀ ਹੋਈ ਹੈ, ਪਰਮੇਸ਼ਰ ਨਾਲ ਲੱਗੀ। ਅੱਲਾਹ ਤਾਲਾ ਪਰਮੇਸ਼ਰ ਪਰਮਾਤਮਾ ਜਦੋਂ ਅੰਦਰੋਂ ਪ੍ਰਗਟ ਹੋ ਜਾਂਦਾ ਹੈ, ਉਹਨਾਂ ਨੂੰ ਹੋਰ ਕਿਸੇ ਚੀਜ਼ ਦੀ ਭੁੱਖ ਨਹੀਂ ਰਹਿੰਦੀ। ਬੜਾ ਹੈਰਾਨ ਹੋਇਆ, ਕਹਿਣ ਲੱਗਾ ਨਹੀਂ। ਭਗਤ ਜੀ ਕਹਿੰਦੇ ਵੀ ਨਹੀਂ, ਸਾਨੂੰ ਨਹੀਂ ਚਾਹੀਦਾ ਤੇਰਾ ਇਹ ਪਰਸ, ਜਿਵੇਂ ਤੂੰ ਰੱਖ ਕੇ ਗਿਆ ਉਵੇਂ ਪਿਆ, ਅਸੀਂ ਇਹਨੂੰ ਹੱਥ ਤੱਕ ਨਹੀਂ ਲਾਇਆ, ਤੂੰ ਇਹਨੂੰ ਲਿਜਾ ਸਕਦਾ। ਇਸੇ ਤਰ੍ਹਾਂ ਸਤਿਗੁਰੂ ਕਹਿ ਰਹੇ ਨੇ ਉਹ ਕਿਸੇ ਵੀ ਪ੍ਰਭਾਵ ਹੇਠ ਨਹੀਂ ਹੁੰਦਾ, ਉਹਨੂੰ ਦੁੱਖ ਤੇ ਸੁੱਖ ਦੀ ਪਰਵਾਹ ਨਹੀਂ। ਦੁੱਖ ਸੁੱਖ ਇਹ ਪਾਂਦੇ ਜਿਹ ਨਾਹਿਨ ਤੇ ਤੁਮ ਜਾਣੋ ਗਿਆਨੀ। ਐ ਸੰਤ ਜਨੋ, ਤੁਸੀਂ ਉਸ ਮਨੁੱਖ ਨੂੰ ਪਰਮਾਤਮਾ ਨਾਲ ਡੂੰਘੀ ਸਾਂਝ ਪਾ ਕੇ ਰੱਖਣ ਵਾਲਾ ਸਮਝ ਲਵੋ, ਜਿਹਨੂੰ ਨਾ ਕੋਈ ਦੁੱਖ ਤੇ ਨਾ ਕੋਈ ਸੁੱਖ ਆਪਣੇ ਪ੍ਰਭਾਵ ਵਿੱਚ ਬੰਨ੍ਹ ਸਕਦਾ ਹੈ। ਉਹ ਗਿਆਨਵਾਨ ਹੈ, ਉਹਨੂੰ ਪਰਮਾਤਮਾ ਦੀ ਪੂਰੀ ਸਮਝ ਹੈ। ਨਾਨਕ ਮੁਕਤ ਤਾਹੇ ਤੁਮ ਮਾਨੋ, ਇਹ ਬਿਧ ਕੋ ਜੋ ਪ੍ਰਾਨੀ। ਅਖੀਰ ਤੇ ਨਾਨਕ ਨਾਮ ਦੀ ਮੋਹਰ ਲਾ ਕੇ ਸਾਹਿਬ ਆਖਿਆ ਕਿ ਲੋਭ ਮੋਹ ਦੁੱਖ ਸੁੱਖ ਆਦਿ ਤੋਂ ਖਲਾਸੀ ਉਸ ਮਨੁੱਖ ਨੂੰ ਮਿਲੀ ਮੰਨੋ ਜਿਹੜਾ ਮਨੁੱਖ ਇਸ ਕਿਸਮ ਦੀ ਜੀਵਨ ਜੁਗਤ ਵਿੱਚ ਜਿਉਂਦਾ ਹੈ, ਭਾਵ ਕਿ ਕਿਸੇ ਵੀ ਵਿਕਾਰ ਦੇ ਪ੍ਰਭਾਵ ਹੇਠਾਂ ਨਹੀਂ ਹੁੰਦਾ।
ਉਸ ਪਰਮਾਤਮਾ ਦੀ ਨੇੜਤਾ ਨੂੰ ਹਾਸਲ ਕਰ ਲੈਂਦਾ ਹੈ। ਤੇ ਇਹ ਨਿਸ਼ਾਨੀਆਂ ਦੱਸੀਆਂ ਵੀ ਤੁਸੀਂ ਉਸ ਵਿਅਕਤੀ ਨੂੰ ਸੰਤ ਮੰਨ ਲਵੋ, ਉਸ ਵਿਅਕਤੀ ਨੂੰ ਸੱਚਾ ਭਗਤ ਮੰਨ ਲਵੋ, ਉਸ ਵਿਅਕਤੀ ਨੂੰ ਬ੍ਰਹਮ ਗਿਆਨੀ ਮੰਨ ਲੈਣਾ, ਜਿਹੜਾ ਇਹਨਾਂ ਦੇ ਪ੍ਰਭਾਵ ਤੋਂ ਉੱਪਰ ਉੱਠ ਕੇ ਜੇ ਆਪਣੇ ਆਪ ਦੀ ਵੀ ਪਰਖ ਕਰਨੀ ਵੀ ਇਹ ਨਾ ਹੋਵੇ ਤੁਸੀਂ ਘਰੋਂ ਨਾਮ ਜਪਣ ਲਈ ਤੁਰਨ ਲੱਗੇ, ਮੱਥਾ ਟੇਕਣ ਜਾਣਾ, ਗੁਰੂ ਘਰ ਸੰਗਤ ਕਰਨ ਜਾਣਾ, ਕੋਈ ਇਹੋ ਜਿਹਾ ਸੁਨੇਹਾ ਮਿਲ ਗਿਆ ਉੱਥੇ ਕਦਮ ਰੁਕ ਜਾਣ। ਨਹੀਂ, ਉਹਨਾਂ ਕਦਮਾਂ ਨੇ ਆਖਣਾ ਨਹੀਂ, ਪਹਿਲੋਂ ਮੈਨੂੰ ਸਤ ਸੰਗਤ ਜ਼ਰੂਰੀ, ਵੀ ਇਹਦੇ ਨਾਲ ਆਣ ਕੇ ਨਿਬੜਾਂਗੇ, ਪਹਿਲੋਂ ਸੰਗਤ ਕਰਕੇ ਆਈਏ। ਫਿਰ ਸਮਝੋ ਕਿ ਤੁਹਾਡੇ ਅੰਦਰ ਰੱਬ ਦੇ ਨਾਮ ਦੀ ਖਿੱਚ ਬਣ ਚੁੱਕੀ ਹੈ, ਪਰਮਾਤਮਾ ਨੇ ਤੁਹਾਨੂੰ ਆਪਣੀ ਨੇੜਤਾ ਬਖਸ਼ਿਸ਼ ਕੀਤੀ ਹੈ। ਜਦੋਂ ਇਹੋ ਜਿਹੀ ਨੇੜਤਾ ਪ੍ਰਾਪਤ ਹੋਵੇਗੀ ਫਿਰ ਲੋਕ ਪਰਲੋਕ ਸੌਰ ਜਾਂਦਾ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਗੁਰ ਸੰਜੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਹਰ ਸ਼ਾਂਤ ਸੁਖ ਮਾਲਾ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਤੈਂ ਦੁੱਖ ਦੁਵਸ ਕੀਤੇ ਕਾਲ ਕੰਟਕ ਮਾਰਿਆ। ਕਹਿ ਨਾਨਕ ਤਾਂ ਸੁਖ ਹੋਆ ਤਿਤ ਕਰਨ ਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਗੁਣਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।